ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ। ਹੋਲੇ ਮਹੱਲੇ ਦਾ ਤਿਉਹਾਰ ਹਰ ਸਾਲ ਸਿੱਖ ਜਗਤ ਵਿੱਚ ਚੇਤ ਦੇ ਮਹੀਨੇ ਹੋਲੀ ਤੋਂ ਅਗਲੇ ਦਿਨ ਮਨਾਇਆ ਜਾਂਦਾ ਹੈ। ਵੈਸੇ ਤੇ ਹਰ ਗੁਰੂ ਧਾਮਾਂ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ ਹੈ, ਪਰ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਤੇ ਇੱਥੇ ਲੱਖਾਂ ਦੀ ਗਿਣਤੀ ਵਿੱਚ 3 ਦਿਨ, ਹੋਲੀ ਤੋਂ ਇੱਕ ਦਿਨ ਪਹਿਲੇ ਤੋਂ ਲੈ ਕੇ ਹੋਲੀ ਤੋਂ ਅਗਲੇ ਦਿਨ ਤੱਕ ਵੱਡਾ ਜੋੜ ਮੇਲਾ ਸਜਦਾ ਹੈ। ਇਹ ਸਿਰਫ ਰੰਗਾਂ ਦਾ ਹੀ ਨਹੀਂ, ਬਲਕਿ ਖਾਲਸਾਈ ਜਾਹੋ ਜਲਾਲ, ਸ਼ੂਰਵੀਰਤਾ, ਭਗਤੀ ਅਤੇ ਸ਼ਕਤੀ ਦਾ ਵੀ ਪ੍ਰਤੀਕ ਹੈ ਅਤੇ ਕੌਮੀ ਜੋੜ ਮੇਲਾ ਵੀ ਹੈ। ਖਾਲਸਾ ਹੋਲੀ ਨਹੀਂ, ਹੋਲਾ ਖੇਡਦਾ ਹੈ ਅਤੇ ਮਹੱਲਾ ਵੱਡਾ ਜਲੂਸ ਕੱਢਦਾ ਹੈ ਤਾਂ ਕਿ ਲੋੜ ਪੈਣ ਤੇ ਸਿੱਖ ਦੁਸ਼ਮਣਾਂ ਦੇ ਨਾਲ ਮੁਕਾਬਲੇ ਲਈ ਤਿਆਰ ਰਹਿ ਸਕਣ। ਗੁਰੂ ਗੋਬਿੰਦ ਸਿੰਘ ਜੀ ਨੇ ਹੋਲੇ ਮਹੱਲੇ ਨੂੰ ਜੋੜ ਮੇਲੇ ਦਾ ਰੂਪ ਦਿੱਤਾ, ਜਿਸ ਵਿੱਚ ਗੁਰੂ ਦੇ ਸਿੱਖ ਉਤਸ਼ਾਹ ਨਾਲ ਘੁੜਸਵਾਰੀ, ਜੰਗੀ ਕਰਤੱਵ ਅਤੇ ਗੱਤਕਾ ਦਾ ਪ੍ਰਦਰਸ਼ਨ ਕਰ ਸਕਣ, ਤਾਂ ਕਿ ਸਿੱਖ ਸਮਾਜ ਗੰਦੇ ਨਸ਼ਿਆਂ, ਰੰਗਾਂ ਅਤੇ ਹੋਰ ਕੁਰੀਤੀਆਂ ਤੋਂ ਬਚ ਸਕਣ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਵਿੱਚ ਅਹੰਕਾਰ ਮਿਟਾ ਕੇ ਆਤਮ ਵਿਸ਼ਵਾਸ ਭਰਿਆ। ਸਿੱਖਾਂ ਨੂੰ ਸੰਤ ਸਿਪਾਹੀ ਬਣਾਉਣ ਦੇ ਲਈ ਹੋਲੇ ਮਹੱਲੇ ਤੇ ਖੇਡਾਂ ਖਿਡਾਉਣ, ਮਾਰਸ਼ਲ ਆਰਟ, ਘੁੜਸਵਾਰੀ, ਗੱਤਕਾ ਆਦਿ ਦੇ ਪ੍ਰਦਰਸ਼ਨ ਕਰਨ ਦੇ ਲਈ ਪ੍ਰੇਰਿਆ। ਸਿੱਖਾਂ ਵਿੱਚ ਨਗਾੜਿਆਂ ਦੇ ਜੋਸ਼ ਭਰਨ ਦੇ ਲਈ ਵੀਰ ਰਸ ਅਤੇ ਗੁਰਬਾਣੀ ਦਾ ਓਟ ਆਸਰਾ ਲੈਣ ਲਈ ਪ੍ਰੇਰਿਆ ਗਿਆ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤਿ ਲਾਲ ਦੇਵ। ਸੇਵਾ ਸਿਮਰਨ ਦੇ ਨਾਲ ਸਿੱਖਾਂ ਨੂੰ ਜ਼ੋਰ ਜ਼ੁਲਮ ਦੇ ਨਾਲ ਟਾਕਰਾ ਲੈਣ ਦੇ ਲਈ ਵੀ ਜੁਗਤ ਦੱਸੀ ਗਈ। ਹੋਲੇ ਮਹੱਲੇ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਪੰਜ ਪਿਆਰੇ ਅਰਦਾਸ ਕਰਕੇ ਨਿਸ਼ਾਨ ਸਾਹਿਬ ਦੀ ਛਤਰ ਛਾਇਆ ਹੇਠ ਵੱਡਾ ਜਲੂਸ ਕੱਢਦੇ ਹਨ, ਜੋ ਗੁਰਦੁਆਰਾ ਮਾਤਾ ਜੀਤੋ ਜੀ ਤੋਂ ਹੁੰਦਾ ਹੋਇਆ ਹੋਲਗੜ੍ਹ ਦੇ ਕਿਲ੍ਹੇ ਰਾਹੀਂ ਚਰਨ ਗੰਗਾ ਲੰਘ ਕੇ ਰੇਲਵੇ ਮੈਦਾਨ ਦੇ ਵਿੱਚ ਪੁੱਜਦਾ ਹੈ। ਨਿਹੰਗ ਸਿੰਘ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਸ਼ਸਤਰਾਂ ਨਾਲ ਲੈਸ ਨਗਾਰਿਆਂ ਦੀ ਚੋਟ ਤੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡਦੇ ਹੋਏ ਸ਼ਾਮਿਲ ਹੁੰਦੇ ਹਨ। ਵੀਰ ਰਸ ਦੀਆਂ ਕਵਿਤਾਵਾਂ ਅਤੇ ਗੁਰਬਾਣੀ ਕੀਰਤਨ ਹੁੰਦੇ ਹਨ। ਅਰਦਾਸ ਉਪਰੰਤ ਹੋਲੇ ਮਹੱਲੇ ਦੀ ਅਰਦਾਸ ਕੀਤੀ ਜਾਂਦੀ ਹੈ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਸਮਾਜਿਕ ਬੁਰਾਈਆਂ ਅਤੇ ਨਸ਼ਿਆਂ ਤੋਂ ਬਚਾ ਕੇ ਗੁਰਬਾਣੀ ਦੇ ਨਾਲ ਸੰਤ ਸਿਪਾਹੀ ਬਣਾ ਕੇ ਭਗਤੀ ਅਤੇ ਸ਼ਕਤੀ ਦਾ ਸੁਮੇਲ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।